ਦਸ ਹਜ਼ਾਰ ਰੁਪਇਆ ਤੁਹਾਡਾ ਸਪਾਂਸਰਸ਼ਿਪ ਦਾ ਕਿਤੇ ਨਹੀਂ ਗਿਆ ਹੈਗਾ। ਮਹੀਨੇ ਦੇ ਤੁਸੀਂ ਡੇਢ ਦੋ ਲੱਖ ਰੁਪਏ ਤੋਂ ਕਮਾਉਣਾ ਸ਼ੁਰੂ ਕਰ ਦੋਗੇ, ਉਹ ਵੀ ਬਿਨਾਂ ਫੇਸ ਤੋਂ। ਤੋਂ ਲੈ ਕੇ ਤਿੰਨ ਲੱਖ ਰੁਪਇਆ ਬੜੇ ਆਰਾਮ ਨਾਲ ਲੋਕੀ ਮਹੀਨੇ ਦੀ ਕਮਾਈ ਜਾ ਰਹੇ ਨੇ। ਤੁਸੀਂ ਸੋਚੋਗੇ ਉਹ ਤੁਸੀਂ ਗੂਗਲ ਬਾਬਾ ਤੇ ਜਾਓ, ਸਰਚ ਕਰੋ, ਉੱਤੇ ਸਰਚ ਕਰੋ, ਸਕਰੀਨਸ਼ਾਟ ਖਿੱਚੋ, ਆਪਣੀ ਵੌਇਸ ਦਿਓ। ਇੱਕ ਦੇਖੋ, YouTube ਤੋਂ ਪੈਸਾ ਆਏਗਾ ਤੁਹਾਨੂੰ, Instagram ਤੋਂ ਆਏਗਾ, Facebook ਤੋਂ ਆਏਗਾ। ਅਗਲਾ ਜਿਹੜਾ, ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ, ਤੰਦਰੁਸਤ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਸੋ ਦੋਸਤੋ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਤੁਹਾਡੇ ਆਪਣੇ YouTube channel Mister Saroay ਦੇ ਵਿੱਚ ਜੀ। ਸੋ ਦੋਸਤੋ, ਅੱਜ ਦੀ ਇਸ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਇੱਕ ਇਹੋ ਜਿਹੇ ਟੌਪਿਕ ਦੇ ਬਾਰੇ ਦੱਸਾਂਗਾ, ਅਗਰ ਤੁਸੀਂ ਉਸ ਟੌਪਿਕ ਦੇ ਉੱਤੇ ਤੁਸੀਂ ਕੰਮ ਕਰ ਲੈਂਦੇ ਹੋ ਨਾ, ਤਾਂ ਮੈਂ ਤੁਹਾਨੂੰ ਗਾਰੰਟੀ ਦਿੰਦਾ ਤੁਸੀਂ ਮਹੀਨੇ ਦੇ ਬਹੁਤ ਹੀ ਵਧੀਆ ਤੁਸੀਂ ਪੈਸੇ ਕਮਾਉਣੇ ਸ਼ੁਰੂ ਕਰ ਦੋਗੇ ਜੀ। ਕਿਉਂਕਿ ਜਿਹੜਾ ਮੈਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਟੌਪਿਕ ਦੱਸਾਂਗਾ, ਉਸ ਟੌਪਿਕ ਦੇ ਵਿੱਚ ਅਗਰ ਜੇ ਆਪਾਂ ਕਮਾਈ ਦੀ ਗੱਲ ਕਰੀਏ, ਉਸ ਟੌਪਿਕ ਦੇ ਵਿੱਚ ਸਭ ਤੋਂ ਵੱਧ ਸਭ ਤੋਂ ਵੱਧ ਕਮਾਈ ਹੈ ਉਹਦੇ ਵਿੱਚ, ਕਿਉਂਕਿ ਉਹ ਜਿਹੜਾ ਟੌਪਿਕ ਹੈ ਨਾ, ਉਹ ਪੂਰੇ ਵਰਲਡ ਦੇ ਵਿੱਚ ਪੂਰੇ ਵਰਲਡ ਦੇ ਵਿੱਚ ਦੇਖਿਆ ਜਾਂਦਾ ਵਾ ਤੇ ਆਪਣੇ ਹਿੰਦੁਸਤਾਨ ਦੇ ਵਿੱਚ ਵੀ ਬਹੁਤ ਹੀ ਜ਼ਿਆਦਾ ਦੇਖਿਆ ਜਾਂਦਾ ਵਾ। ਉਹ ਕਿਹੜਾ ਟੌਪਿਕ ਆ, ਉੱਤੇ ਤੁਸੀਂ ਕਿਵੇਂ ਕੰਮ ਕਰਨਾ ਵਾ, ਕਿਵੇਂ ਤੁਸੀਂ ਪੈਸੇ ਕਮਾ ਸਕਦੇ ਹੋ, ਉਹ ਪੂਰੀ ਜਾਣਕਾਰੀ ਮੈਂ ਤੁਹਾਨੂੰ ਸਟੈਪ ਬਾਈ ਸਟੈਪ ਤੁਹਾਨੂੰ ਇਸ ਵੀਡੀਓ ਦੇ ਵਿੱਚ ਦੱਸਾਂਗਾ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਮੇਰੀ ਤੁਹਾਨੂੰ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਪਲੀਜ਼ ਇਸ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਲਾਸਟ ਤੱਕ ਜ਼ਰੂਰ ਦੇਖਿਓ ਜੀ। ਜੇ ਤੁਸੀਂ ਵੀਡੀਓ ਨੂੰ ਸਕਿਪ ਕਰਕੇ ਦੇਖੋਗੇ, ਤੁਹਾਨੂੰ ਕੁਝ ਵੀ ਸਮਝ ਨਹੀਂ ਆਉਣਾ ਹੈਗਾ ਜੀ। ਜਦੋਂ ਤੁਹਾਨੂੰ ਕੁਝ ਸਮਝ ਨਹੀਂ ਆਉਂਦਾ ਹੈਗਾ, ਫਿਰ ਤੁਸੀਂ ਮੈਨੂੰ ਫੋਨ ਵੀ ਕਰਦੇ ਹੋ, WhatsApp ਦੇ ਉੱਤੇ ਮੈਸੇਜ ਵੀ ਕਰਦੇ ਹੋ, ਫਿਰ ਤੁਸੀਂ ਮੈਨੂੰ ਬਾਰ-ਬਾਰ ਇੱਕੋ ਚੀਜ਼ ਨੂੰ ਰਿਪੀਟ ਕਰੀ ਜਾਂਦੇ ਹੋ, ਜਦ ਕਿ ਮੈਂ ਤੁਹਾਨੂੰ ਕੱਲੀ-ਕੱਲੀ ਗੱਲ ਮੈਂ ਤੁਹਾਨੂੰ ਵੀਡੀਓ ਦੇ ਵਿੱਚ ਸਮਝਾ ਦਿੰਦਾ ਹੁੰਦਾ ਵਾਂ। ਸੋ ਪਲੀਜ਼ ਮੇਰੀ ਤੁਹਾਨੂੰ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਆ, ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਲਾਸਟ ਤੱਕ ਪ੍ਰੋਪਰਲੀ ਦੇਖਿਆ ਕਰੋ। ਸੋ ਆਓ ਜੀ, ਆਪਾਂ ਵੀਡੀਓ ਸ਼ੁਰੂ ਕਰਦੇ ਹਾਂ ਜੀ। ਉਹ ਕਿਹੜਾ ਚੈਨਲ ਆ, ਉਹ ਕਿਹੜਾ ਟੌਪਿਕ ਆ? ਉਹ ਉਹ ਟੌਪਿਕ ਹੈਗਾ ਜੀ ਐਨੀਮਲ ਦਾ। ਐਨੀਮਲ ਦਾ ਟੌਪਿਕ ਆ। ਤੁਸੀਂ ਵੀ ਦੇਖਿਆ ਹੋਣਾ ਨਾ, ਤੁਸੀਂ ਇੰਸਟਾਗ੍ਰਾਮ ਤੇ, ਫੇਸਬੁੱਕ ਤੇ, YouTube ਤੇ ਵੀ ਦੇਖਿਆ ਹੋਣਾ, ਐਨੀਮਲ ਦੀ ਵੀਡੀਓ ਨੇ ਜਿਹੜੀਆਂ ਸਾਰਿਆਂ ਨਾਲੋਂ ਜ਼ਿਆਦਾ ਵਾਇਰਲ ਹੋ ਰਹੀਆਂ ਨੇ ਤੇ ਉਹਦੇ ਤੇ ਵਿਊ ਵੀ ਦੇਖੋ ਤੁਸੀਂ, ਮਿਲੀਅਨ ਦੇ ਵਿੱਚ ਮਿਲੀਅਨ ਦੇ ਵਿੱਚ ਵਿਊ ਆ ਰਹੇ ਨੇ ਉਹਨਾਂ ਦੇ। ਤੇ ਕਮਾਈ ਦੀ ਜੇ ਆਪਾਂ ਗੱਲ ਕਰੀਏ, ਕਮਾਈ ਵੀ ਉਹਦੇ ਵਿੱਚ ਦੋ ਤੋਂ ਲੈ ਕੇ ਤਿੰਨ ਲੱਖ ਰੁਪਈਆ ਬੜੇ ਆਰਾਮ ਨਾਲ ਲੋਕੀ ਮਹੀਨੇ ਦੀ ਕਮਾਈ ਜਾ ਰਹੇ ਨੇ। ਜਿਨ੍ਹਾਂ ਨੇ ਡੋਗ ਰੱਖਿਆ ਹੋਇਆ ਆਪਣੇ ਘਰ ਦੇ ਵਿੱਚ, ਉਹ ਡੋਗ ਦਾ ਵਲੋਗ ਬਣਾ ਬਣਾ ਪਾਈ ਜਾਂਦੇ ਨੇ, ਹਨਾ, ਉਹ ਉਹਨਾਂ ਦੇ ਹੀ ਪੈਸੇ ਕਮਾਈ ਜਾਂਦੇ ਨੇ। ਤੁਸੀਂ ਵੀ ਕਮਾ ਸਕਦੇ ਹੋ, ਮੈਂ ਤੁਹਾਨੂੰ ਦੱਸੂਗਾ ਤੁਸੀਂ ਕਿਵੇਂ। ਦੇਖੋ, ਜਿਹੜੇ ਮੇਰੇ ਭੈਣ ਭਰਾ ਕਹਿੰਦੇ ਕਿ ਵੀਰ ਜੀ, ਅਸੀਂ ਆਪਣਾ ਫੇਸ ਨਹੀਂ ਦਿਖਾਉਣਾ ਚਾਹੁੰਦੇ, ਪਰ ਅਸੀਂ YouTube ਤੋਂ ਪੈਸਾ ਕਮਾਉਣਾ ਚਾਹੁੰਦੇ ਹਾਂ, ਠੀਕ ਹੈ ਜੀ, ਉਹਨਾਂ ਲਈ ਇਹ ਟੌਪਿਕ ਆ, ਉਹਨਾਂ ਲਈ ਬਹੁਤ ਵਧੀਆ ਟੌਪਿਕ ਆ ਇਹ। ਜੇ ਉਹ ਆਪਣਾ ਫੇਸ ਨਹੀਂ ਦਿਖਾਉਣਾ ਚਾਹੁੰਦੇ ਕਿ ਤੁਸੀਂ ਕੀ ਕਰਨਾ ਵਾ, ਤੁਸੀਂ ਸਭ ਤੋਂ ਪਹਿਲਾਂ ਕੋਈ ਆਪਣੇ YouTube channel ਦਾ ਵਧੀਆ ਜਿਹਾ ਨਾਮ ਰੱਖ ਲੈਣਾ। YouTube ਦਾ, Facebook ਦਾ ਤੇ Instagram ਦਾ ਇੱਕੋ ਨਾਂ ਦੇ ਤੁਸੀਂ ਤਿੰਨ ਚੈਨਲ ਬਣਾ ਲੈਣੇ। YouTube ਤੇ ਅਲੱਗ ਬਣੇਗਾ, Facebook ਤੇ ਅਲੱਗ, Instagram ਤੇ ਅਲੱਗ। ਹੁਣ ਤੁਸੀਂ ਉੱਤੇ ਟੌਪਿਕ ਕੰਮ ਕਿਵੇਂ ਪਾਉਣਾ ਵਾ, ਤੁਸੀਂ ਕੀ ਚੀਜ਼ਾਂ ਦੀ ਵੀਡੀਓ ਬਣਾ ਬਣਾ ਪਾਉਣੀ ਆ, ਤੁਸੀਂ ਬਣਾਉਣੀ ਆ। ਜਿਵੇਂ ਦੇਖੋ, ਤੁਸੀਂ ਪਾਉਣਾ ਵਾ ਕੁਐਸਚਨ ਲਿਖ ਕੇ, ਸੱਪ ਦੀ ਉਮਰ ਕਿੰਨੀ ਹੁੰਦੀ ਆ। ਪਤਾ ਤੁਹਾਨੂੰ? ਤੁਹਾਨੂੰ ਕਿਸੇ ਨੂੰ ਨਹੀਂ ਪਤਾ ਹੋਣਾ ਸੱਪ ਦੀ ਉਮਰ ਕਿੰਨੀ ਹੁੰਦੀ ਹੈ ਨਾ। ਮੈਨੂੰ ਵੀ ਨਹੀਂ ਪਤਾ ਹੈਗਾ ਅਸਲ ਦੇ ਵਿੱਚ ਵੀ ਸੱਪ ਦੀ ਉਮਰ ਕਿੰਨੀ ਹੁੰਦੀ ਆ। ਤੁਸੀਂ ਇਸ ਤਰ੍ਹਾਂ ਦਾ ਜਦੋਂ ਸਵਾਲ ਤੁਸੀਂ ਪਾਉਂਗੇ ਨਾ, ਉੱਪਰ ਤੁਸੀਂ ਥੰਬਨੇਲ ਤੇ ਲਿਖੋਗੇ ਸੱਪ ਦੀ ਉਮਰ ਕਿੰਨੀ ਹੁੰਦੀ ਆ, ਉਹ ਹਰੇਕ ਬੰਦਾ ਦੇਖੇਗਾ ਦੇਖੇਗਾ ਕਿਉਂਕਿ ਹਰੇਕ ਬੰਦੇ ਨੂੰ ਇਹ ਚੀਜ਼ ਦੀ ਮਤਲਬ ਉਹਨੂੰ ਨੌਲੇਜ ਲੈਣੀ ਆ ਉਹਨੇ ਵੀ ਸੱਪ ਦੀ ਉਮਰ ਕਿੰਨੀ ਹੁੰਦੀ ਹੈ। ਇੱਕ ਤਾਂ ਇਹ ਬਹੁਤ ਹੀ ਜ਼ਿਆਦਾ ਬਹੁਤ ਹੀ ਜ਼ਿਆਦਾ ਇੰਟਰਸਟਿੰਗ ਟੌਪਿਕ ਹੈ ਇਹ। ਹਰੇਕ ਬੱਚਾ ਉਹ ਦੇਖੇਗਾ, ਛੋਟਾ ਬੱਚਾ ਵੀ ਦੇਖੇਗਾ, ਵੱਡਾ ਵੀ ਦੇਖੇਗਾ, ਠੀਕ ਹੈ ਜੀ, ਸੱਪ ਦੀ ਉਮਰ ਕਿੰਨੀ ਹੁੰਦੀ ਆ। ਫਿਰ ਉਸ ਤੋਂ ਬਾਅਦ ਲਾ ਲਓ ਕੁੱਤੇ ਦੀ ਉਮਰ ਕਿੰਨੀ ਹੁੰਦੀ ਆ।
ਕੁੱਤੇ ਦੀ ਉਮਰ ਵੀ ਨਹੀਂ ਕਈਆਂ ਨੂੰ ਪਤਾ ਹੋਊਗਾ ਵੀ ਕਿੰਨੀ ਹੁੰਦੀ ਆ। ਉਸ ਤੋਂ ਬਾਅਦ ਕੁੱਤੇ ਦੀਆਂ ਕਿੰਨੀਆਂ ਨਸਲਾਂ ਹੁੰਦੀਆਂ ਵਾ। ਕੁੱਤੇ ਬਹੁਤ ਜ਼ਿਆਦਾ ਨੇ ਹਨਾ, ਜਿਵੇਂ ਦੇਸੀ ਕੁੱਤੇ ਵੀ ਤੁਰੇ ਫਿਰਦੇ ਆ, ਪਿਟਬੁਲ ਹੋ ਗਏ, ਲੇਬਰਾ ਹੋ ਗਿਆ ਹਨਾ, ਮਤਲਬ ਡਾਬਰਮੈਨ ਹੋ ਗਿਆ, ਬਹੁਤ ਸਾਰੇ ਕੁੱਤੇ ਨੇ, ਉਹਨਾਂ ਦੀ ਮਤਲਬ ਕਿੰਨੀਆਂ ਨਸਲਾਂ ਹੁੰਦੀਆਂ ਨੇ। ਉਸ ਤੋਂ ਬਾਅਦ ਲਾ ਲਓ ਸ਼ੇਰ ਦੀ ਉਮਰ ਕਿੰਨੀ ਹੁੰਦੀ ਆ, ਰਿੱਛ ਦੀ ਉਮਰ ਕਿੰਨੀ ਹੁੰਦੀ ਆ, ਮੱਝ ਦੀ ਉਮਰ ਕਿੰਨੀ ਹੁੰਦੀ ਆ, ਇਹ ਸ਼ੇਰ ਕੁੱਤੇ ਜਿਹੜੇ ਜਿਹੜੇ ਇਹ ਕਿਹੜੀ ਕਿਹੜੀ ਥਾਵਾਂ ਤੇ ਪਾਏ ਜਾਂਦੇ ਨੇ। ਤੁਸੀਂ ਇਸ ਟੌਪਿਕ ਤੇ ਤੁਸੀਂ ਕੰਮ ਕਰ ਸਕਦੇ ਹੋ। ਹੁਣ ਤੁਸੀਂ ਕਹੋਗੇ ਕਿ ਵੀਰ ਜੀ ਸਾਨੂੰ ਤਾਂ ਖੁਦ ਨੂੰ ਨਹੀਂ ਪਤਾ ਹੈਗਾ ਵੀ ਸੱਪ ਦੀ ਉਮਰ ਕਿੰਨੀ ਹੁੰਦੀ ਆ, ਸ਼ੇਰ ਦੀ ਉਮਰ ਕਿੰਨੀ ਹੁੰਦੀ ਆ, ਅਸੀਂ ਲੋਕਾਂ ਨੂੰ ਕੀ ਸਵਾਹ ਦੱਸਾਂਗੇ। ਟੈਨਸ਼ਨ ਲਓ, ਤੁਹਾਡਾ ਭਰਾ ਬੈਠਾ ਵਾ, ਤੁਹਾਡਾ ਭਰਾ ਦੱਸੂਗਾ ਤੁਸੀਂ ਕਿਵੇਂ ਪਤਾ ਕਰਨਾ ਵਾ। ਤੁਸੀਂ ਕੁਛ ਨਹੀਂ ਕਰਨਾ ਹੈਗਾ, ਤੁਹਾਡੇ ਫੋਨ ਦੇ ਵਿੱਚ, ਤੁਹਾਡੇ ਲੈਪਟਾਪ ਦੇ ਵਿੱਚ, ਤੁਹਾਡੇ ਪੀਸੀ ਦੇ ਵਿੱਚ ਗੂਗਲ ਤਾਂ ਚੱਲਦਾ ਨਾ, ਆ ਗੂਗਲ ਚੱਲਦਾ ਵਾ। ਤੁਸੀਂ ਕੁਛ ਨਹੀਂ ਕਰਨਾ, ਤੁਸੀਂ ਆਹ ਜਿਹੜਾ ਸਵਾਲ ਆਪਣਾ ਤੁਸੀਂ ਹਿੰਦੀ ਦੇ ਵਿੱਚ ਲਿਖ ਦੇਣਾ, ਇੱਕ ਸਾਂਪ ਕੀ ਸਾਂਪ ਕੀ ਇਹ ਉਮਰ ਕਿਤਨੀ ਹੋਤੀ ਹੈ। ਬਸ ਜਦੋਂ ਤੁਸੀਂ ਲਿਖ ਕੇ ਗੂਗਲ ਤੇ ਸਰਚ ਕਰੋਗੇ, ਉਹ ਤੁਹਾਨੂੰ ਪ੍ਰੋਪਰਲੀ ਪੂਰੀ ਦੱਸ ਦੇਗਾ ਕੱਢ ਕੇ ਵੀ ਇੱਕ ਸੱਪ ਦੀ ਉਮਰ ਕਿੰਨੀ ਹੁੰਦੀ ਆ, ਇਹ ਕੀ ਕੀ ਸਿਸਟਮ ਆ, ਜੋ ਵੀ ਸਾਰਾ ਕੁਝ। ਤੁਸੀਂ ਕੁਝ ਨਹੀਂ ਕਰਨਾ ਹੈਗਾ, ਉਹ ਚੀਜ਼ ਦਾ ਤੁਸੀਂ ਸਕਰੀਨਸ਼ਾਟ ਖਿੱਚ ਲੈਣਾ। ਸਕਰੀਨਸ਼ਾਟ ਖਿੱਚ ਕੇ ਮਗਰ ਆਪਣੀ ਤੁਸੀਂ ਵੌਇਸ ਦੇ ਦੇਣੀ ਵੀ ਆਹ ਜਿਹੜਾ ਛੱਪ ਸੱਪ ਆ, ਇਹਦੀ ਆਹ ਨਸਲ ਹੁੰਦੀ ਹੈ, ਇਹਦੀ ਉਮਰ ਇੰਨੀ ਹੁੰਦੀ ਹੈ, ਇਹਦੀ ਉਮਰ ਇੰਨੀ ਹੁੰਦੀ ਹੈ। ਬਸ ਉਸ ਤੋਂ ਬਾਅਦ ਤੁਸੀਂ ਲਿਖ ਲਓ ਸਾਂਪ ਕਿਤਨੀ ਪ੍ਰਕਾਰ ਕੇ ਹੋਤੇ ਹੈ, ਹਨਾ, ਸੱਪ ਕਿੰਨੀ ਪ੍ਰਕਾਰ ਦੇ ਹੁੰਦੇ ਆ। ਤੁਸੀਂ ਦੋ ਟੋਪਿਕ ਤੇ ਬਣਾ ਲਓ, ਪੰਜਾਬੀ 'ਚ ਵੀ ਹਿੰਦੀ 'ਚ ਵੀ। ਸੱਪ ਕਿੰਨੀ ਪ੍ਰਕਾਰ ਦੇ ਹੁੰਦੇ ਆ, ਹਰ ਇੱਕ ਕੋਈ ਬੰਦਾ ਦੇਖਦਾ ਵੀ ਯਾਰ ਸੱਪ ਕਿੰਨੀ ਪ੍ਰਕਾਰ ਦੇ ਹੁੰਦੇ ਆ, ਹਨਾ। ਮਿੱਟੀ ਵਾਲਾ ਸੱਪ ਹੋ ਗਿਆ, ਕੋਬਰਾ ਸੱਪ ਹੋ ਗਿਆ, ਉੜਨ ਵਾਲਾ ਸੱਪ ਹੋ ਗਿਆ ਜਾਂ ਹੋਰ ਹੋ ਗਿਆ, ਹਨਾ। ਤੁਸੀਂ ਇਹ ਵੀ ਵੀਡੀਓ ਬਣਾ ਦਿਓ ਉੜਨ ਵਾਲੇ ਸੱਪ ਦੀ ਉਮਰ ਕਿੰਨੀ ਹੁੰਦੀ ਹੈ। ਜਦੋਂ ਤੁਸੀਂ ਇਹ ਟੋਪਿਕ ਤੇ ਵੀਡੀਓ ਬਣਾ ਕੇ ਪਾਉਂਗੇ ਵੀ ਉੜਨ ਵਾਲੇ ਸੱਪ ਦੀ ਉਮਰ ਕਿੰਨੀ ਹੁੰਦੀ ਹੈ, ਹਰ ਇੱਕ ਬੰਦਾ ਦੇਖੋ ਯਾਰ ਉੜਨ ਵਾਲੇ ਸੱਪ ਵੀ ਹੁੰਦੇ ਆ, ਤੁਸੀਂ ਵੀ ਨਹੀਂ ਕਦੇ ਦੇਖਿਆ ਹੈਗਾ, ਮੈਂ ਵੀ ਨਹੀਂ ਦੇਖਿਆ ਹੈਗਾ, ਪਰ ਉੜਨ ਵਾਲਾ ਸੱਪ ਹੁੰਦਾ ਜ਼ਰੂਰ ਆ। ਤੁਸੀਂ ਉਹਦੀ ਵੀਡੀਓ ਬਣਾ ਦਿਓ, ਠੀਕ ਹੈ ਜੀ। ਫਿਰ ਇਸੇ ਤਰ੍ਹਾਂ ਤੁਸੀਂ ਕੁੱਤੇ ਦੀ ਉਮਰ ਕਿੰਨੀ ਦੀ, ਗੂਗਲ ਤੇ ਜੋ ਮਰਜ਼ੀ ਸਰਚ ਕਰੋ ਯਾਰ, ਉੱਤੇ ਸਰਚ ਕਰੋ, ਸਕਰੀਨਸ਼ਾਟ ਖਿੱਚੋ, ਆਪਣੀ ਵੌਇਸ ਦਿਓ ਤੇ ਜੋ ਤੁਸੀਂ ਸਰਚ ਸਕਰੀਨਸ਼ਾਟ ਦੀ ਫੋਟੋ ਖਿੱਚੀ ਸੀ ਉਹੀ ਤੁਸੀਂ ਵੀਡੀਓ ਦੇ ਉੱਤੇ ਲਾ ਦਿਓ। ਬਸ ਵੀਡੀਓ ਕਿੱਦਾਂ ਲਾਉਣੀ ਆ, ਵੀਡੀਓ ਤੁਹਾਡੀ ਉੱਪਰ ਨੂੰ ਚੱਲੀ ਜਾਏਗੀ, ਤੁਹਾਡੀ ਵਾਇਸ ਪਿੱਛੇ ਆਈ ਜਾਏਗੀ ਤੇ ਹਲਕਾ ਹਲਕਾ ਮਿਊਜ਼ਿਕ ਆਈ ਜਾਏਗਾ ਤੇ ਸੱਪ ਸੁੱਪ ਦੀ, ਕੁੱਤੇ ਬਿੱਲਿਆਂ ਦੀ ਫੋਟੋ ਆਈ ਜਾਏਗੀ। ਤੁਸੀਂ ਇਸ ਤਰ੍ਹਾਂ ਇਸ ਟੌਪਿਕ ਤੇ ਤੁਸੀਂ ਕੰਮ ਕਰ ਸਕਦੇ ਹੋ। ਇਹਦੇ ਤੋਂ ਵਿੱਚ ਤੁਹਾਨੂੰ ਬਹੁਤ ਵਧੀਆ ਤੁਹਾਨੂੰ ਪੈਸੇ ਆਉਣੇ ਸ਼ੁਰੂ ਆ ਜਾਣਗੇ। ਇੱਕ ਦੇਖੋ YouTube ਤੋਂ ਪੈਸਾ ਆਏਗਾ ਤੁਹਾਨੂੰ, Instagram ਤੋਂ ਆਏਗਾ, Facebook ਤੋਂ ਆਏਗਾ। ਅਗਲਾ ਜਿਹੜਾ ਸਪਾਂਸਰ ਆਏਗਾ, ਇਹਦੇ ਤੇ ਸਪਾਂਸਰ ਕਿੱਦਾਂ ਦੀਆਂ ਮਿਲਦੀਆਂ ਨੇ ਮੈਂ ਤੁਹਾਨੂੰ ਦੱਸਦਾ। ਮੰਨ ਕੇ ਚਲੋ ਕਿਸੇ ਨੇ ਡੋਗ ਰੱਖਿਆ ਹੋਇਆ, ਜਿਹੜੇ ਡੋਗ ਦੀ ਫੀਡ ਨਹੀਂ ਦਿੰਦੇ ਹੈਗੇ, ਉਹ ਡੋਗ ਦੀ ਫੀਡ ਦੇ ਦਿੰਦੇ ਆ। ਉਹ ਕਹਿੰਦੇ ਵੀ ਤੁਸੀਂ ਸਾਡੀ ਫੀਡ ਪ੍ਰਮੋਟ ਕਰੋ ਡੋਗ ਨੂੰ ਦੇਣ ਵਾਸਤੇ, ਅਸੀਂ ਤੁਹਾਨੂੰ ਪੈਸੇ ਦੇ ਰਹੇ ਹਾਂ। ਉਹ ਘੱਟੋ ਘੱਟ ਤੁਹਾਨੂੰ ਪੰਜਾਹ ਹਜ਼ਾਰ ਰੁਪਈਆ ਮਹੀਨੇ ਦਾ, ਮਹੀਨੇ ਸੋਰੀ, ਇਹ ਤੁਹਾਡੀ ਇੱਕ ਵੀਡੀਓ ਦੇ ਵਿੱਚ ਤੁਸੀਂ ਉਹਨਾਂ ਦੀ ਸਪਾਂਸਰਸ਼ਿਪ ਕਰਨੀ ਆ, ਤੁਹਾਨੂੰ ਪੰਜਾਹ ਹਜ਼ਾਰ ਰੁਪਈਆ ਇੱਕ ਵੀਡੀਓ ਦਾ ਦੇ ਦੇਣਗੇ, ਠੀਕ ਹੈ ਜੀ। ਉਸ ਤੋਂ ਬਾਅਦ ਤੁਸੀਂ ਜੇ ਮੱਝਾਂ ਦੀ ਪਾਉਂਗੇ, ਮੱਝਾਂ ਦੀ ਫੀਡ ਵਾਲੇ ਦੇ ਦਿੰਦੇ, ਯਾਨੀ ਕਿ ਸਪਾਂਸਰਸ਼ਿਪ ਯਾਰ ਇਹ ਤੇ ਮਿਲ ਜਾਂਦੀ ਹੈ। ਜੇ ਮੈਂ ਘੱਟ ਤੋਂ ਘੱਟ ਵੀ ਕਵਾਂ ਨਾ ਤਾਂ ਦਸ ਹਜ਼ਾਰ ਰੁਪਈਆ ਤੁਹਾਡਾ ਸਪਾਂਸਰਸ਼ਿਪ ਦਾ ਕਿਤੇ ਨਹੀਂ ਗਿਆ ਹੈਗਾ। ਤੇ ਬਾਕੀ ਜੇ ਆਪਾਂ ਗੱਲ ਕਰੀਏ YouTube ਤੋਂ, YouTube, Facebook, Instagram ਤੋਂ ਇੱਕ ਲੱਖ ਰੁਪਈਆ।
ਇੱਕ ਲੱਖ ਰੁਪਇਆ ਤੁਹਾਡਾ ਸੋਸ਼ਲ ਮੀਡੀਆ ਤੋਂ ਹੋ ਗਿਆ ਤੇ ਬਾਕੀ ਵੀਹ, ਤੀਹ, ਚਾਲੀ ਹਜ਼ਾਰ ਰੁਪਇਆ ਤੁਹਾਡੇ ਸਪਾਂਸਰਸ਼ਿਪ ਦੇ ਹੋਗੇ। ਇਹ ਬਹੁਤ ਵਧੀਆ ਟੌਪਿਕ ਆ ਤੁਹਾਨੂੰ ਨਾਲ ਇਹ ਜੋ ਤੁਸੀਂ ਸੋਚੋਗੇ ਉਹ ਤੁਸੀਂ ਗੂਗਲ ਬਾਬਾ ਤੇ ਜਾਓ, ਸਰਚ ਕਰੋ ਤੇ ਉਹੀ ਤੁਸੀਂ ਵੀਡੀਓ ਉਹਦੇ ਤੇ ਬਣਾ ਕੇ ਅਪਲੋਡ ਕਰ ਦਿਓ ਤੇ ਲੋਕ ਤੁਹਾਡੀ ਵੀਡੀਓ ਦੇਖਣਗੇ ਹੀ ਦੇਖਣਗੇ। ਇਹ ਚੀਜ਼ ਨਾ ਸੋਚਿਓ ਵੀ ਮੇਰੀ ਚੀਜ਼ ਲੋਕ ਜਿਹੜੀ ਮੇਰੀ ਵੀਡੀਓ ਬਣਾਊਗਾ, ਲੋਕੀ ਮੇਰੀ ਵੀਡੀਓ ਕਿਉਂ ਦੇਖਣਗੇ? ਤੁਹਾਡੀ ਵੀਡੀਓ ਦੇ ਦੇਖਣਗੇ। ਲੋਕੀ YouTube ਦੇ ਉੱਤੇ ਗੰਦਮੰਦ ਪਾਈ ਜਾਂਦੇ ਨੇ। ਲੋਕ ਜੇ ਗੰਦਮੰਦ ਦੇਖ ਸਕਦੇ ਆ ਤਾਂ ਤੁਹਾਡੀ ਵੀਡੀਓ ਨਹੀਂ ਦੇਖ ਸਕਦੇ ਹੈਗੇ? ਤੁਸੀਂ ਵੀ ਤਾਂ ਵਧੀਆ ਕੰਮ ਕਰਦੇ ਪਏ ਹੋ, ਤੁਸੀਂ ਕਿਹੜਾ ਕੋਈ ਗੰਦੀ ਚੀਜ਼ ਬਣਾ ਕੇ ਪਾਈ ਆ ਲੋਕਾਂ ਨੂੰ? ਜੇ ਲੋਕੀ ਗੰਦਮੰਦ ਦੇਖਣ ਦੇ ਚਾਹਵਾਨ ਹੈਗੇ ਆ ਤਾਂ ਲੋਕ ਇਸ ਟੌਪਿਕ ਦੇ ਦੇਖਣ ਦੇ ਵੀ ਚਾਹਵਾਨ ਹੈਗੇ ਆ। ਤੁਸੀਂ ਇੱਕ ਵਾਰੀ ਕੰਮ ਤਾਂ ਸ਼ੁਰੂ ਕਰੋ ਨਾ ਆਪਣਾ ਤੁਸੀਂ। ਇਹ ਟੌਪਿਕ ਬਹੁਤ ਵਧੀਆ ਵਾ, ਬਹੁਤ ਹੀ ਜ਼ਿਆਦਾ ਵਧੀਆ, ਤੇ ਤੁਸੀਂ ਮਹੀਨੇ ਦੇ ਤੁਸੀਂ ਡੇਢ ਦੋ ਲੱਖ ਰੁਪਏ ਤੋਂ ਕਮਾਉਣਾ ਸ਼ੁਰੂ ਕਰ ਦੋਗੇ, ਉਹ ਵੀ ਬਿਨਾਂ ਫੇਸ ਤੋਂ। ਤੁਸੀਂ ਆਪਣਾ ਫੇਸ ਦਿਖਾਉਣ ਦੀ ਲੋੜ ਨਹੀਂ ਹੈਗੀ, ਬਸ ਤੁਸੀਂ ਸਿਰਫ ਆਪਣੀ ਵੌਇਸ ਹੀ ਦੇਣੀ ਹੈ ਜੀ। ਸੋ ਅੱਜ ਦੀ ਵੀਡੀਓ ਦੇ ਵਿੱਚ ਸਿਰਫ ਇੰਨਾ ਹੀ ਜੀ। ਅਗਰ ਤੁਹਾਨੂੰ ਮੇਰੀ ਇਹ ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਇਸ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ ਜੀ। ਅਗਰ ਤੁਹਾਡਾ ਇਸ ਵੀਡੀਓ ਦੇ ਰਿਗਾਰਡਿੰਗ ਕੋਈ ਵੀ ਕਿਸੇ ਵੀ ਤਰ੍ਹਾਂ ਦਾ ਸਵਾਲ ਹੈਗਾ ਤਾਂ ਪਲੀਜ਼ ਤੁਸੀਂ ਮੈਨੂੰ ਇੰਸਟਾਗ੍ਰਾਮ ਤੇ ਫੋਲੋ ਕਰਕੇ ਪੁੱਛ ਸਕਦੇ ਹੋ ਜਾਂ ਇਸ ਵੀਡੀਓ ਦੇ ਥੱਲੇ ਕਮੈਂਟ ਕਰਕੇ ਆਪਣਾ ਸਵਾਲ ਪੁੱਛ ਸਕਦੇ ਹੋ। ਸੋ ਦੋਸਤੋ, ਮਿਲਦੇ ਹਾਂ ਕੱਲ ਇੱਕ ਨਵੀਂ ਤੇ ਵਧੀਆ ਵੀਡੀਓ ਦੇ ਨਾਲ। ਉਦੋਂ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।